ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੁਝ ਲੋਕ ਜੁੜ ਜਾਣ, ਫਿਰ ਆਪਾਂ ਇੱਕ ਗੱਲ ਤੁਹਾਡੇ ਨਾਲ ਜ਼ਰੂਰੀ ਕਰਨੀ ਆ। ਕੱਲ੍ਹ ਤੱਕ ਦੀ ਮੈਂ ਵੇਟ ਨਹੀਂ ਕਰ ਪਾਇਆ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਜਿੰਨੀ ਜਲਦੀ ਜਿਨ੍ਹਾਂ ਦੇ ਨਾਲ ਜਿਹਦੇ ਵਿਸ਼ ਜਿੰਨਾ ਵਿਸ਼ਿਆਂ ਦੇ ਉੱਤੇ ਜਿੰਨੀ ਜਲਦੀ ਹੋ ਸਕੇ ਗੱਲ ਕਰ ਲਈ ਜਾਵੇ ਤਾਂ ਚੰਗਾ ਹੁੰਦਾ। ਕਾਫੀ ਜੁੜ ਚੁੱਕੇ ਨੇ ਲੋਕ ਤੇ ਮੈਂ ਇੱਕ ਵੀਡੀਓ ਦਿਖਾਉਣੀ ਆ, ਫਿਰ ਉਸ ਤੇ ਆਪਾਂ ਗੱਲ ਕਰਾਂਗੇ।
ਹਰੇਕ ਘਰ ਲੈ ਲੈਣਗੇ ਹਾਂ।
ਨਾ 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 ਨਾ, ਇਹ ਘਰ ਨਾ ਭੁੱਲ ਜਾ।
ਫਿਰ ਵਾਪਸ ਮੁੜਨਾ ਪਊ।
ਇਹ ਤਾਂ ਇਹ ਬੇਸਮੈਂਟ ਹੀ ਰਹਿਣੀ।
ਇਹ ਨਾ ਇੱਕ ਬਜ਼ੁਰਗਾਂ ਦੀ ਵੀਡੀਓ ਆ। Canada 'ਚ ਕੋਈ ਕਪਲ ਜਿਹੜਾ ਕੋਈ ਘੁੰਮ ਰਿਹਾ, ਉਹਨਾਂ ਨੇ ਇਸ ਬਜ਼ੁਰਗ ਦੀ ਇੰਟਰਵਿਊ ਕਰ ਰਹੇ ਆ ਤੇ ਪੁੱਛ ਰਹੇ ਆ ਉਹਨਾਂ ਤੋਂ ਕਿ ਕਿ ਜਿਹੜੇ ਹੁਣ ਜਿਹੜਾ ਨਵਾਂ ਯੰਗਸਟਰ ਆ ਉਹ ਘਰ ਲੈ ਲੂਗਾ, ਲੈ ਸਕਦਾ? ਤੇ ਉਹ ਕਹਿੰਦੇ ਵੀ ਨਹੀਂ, ਲੈ ਨਹੀਂ ਸਕਦਾ। ਮਤਲਬ ਕੁਝ ਨੈਗੇਟਿਵ ਜਿਹਾ ਥਾਟ ਆ ਉਹਨਾਂ ਦਾ। ਆਪਾਂ ਇਸ ਬਜ਼ੁਰਗ ਬਾਰੇ ਤਾਂ ਨਹੀਂ ਆਪਾਂ ਕੋਈ ਗੱਲ ਕਰਨੀ। ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਲੰਮੀ ਉਮਰ ਬਖਸ਼ੇ, ਵਾਹਿਗੁਰੂ ਕਿਰਪਾ ਕਰੇ ਇਹਨਾਂ ਦੀ ਸੌ ਸਾਲ ਉਮਰ ਹੋਵੇ, ਤਾਂ ਜੋ ਇਹ ਆਪਦੇ ਅੱਖੀਂ ਦੇਖ ਕੇ ਜਾਣ ਸਾਰਾ ਪ੍ਰੋਸੈਸ, ਕਿਉਂਕਿ ਇਹਨਾਂ ਦਾ ਕਸੂਰ ਨਹੀਂ ਕੋਈ। ਕਸੂਰ ਕਿਉਂ ਨਹੀਂ ਇਹਨਾਂ ਦਾ? ਇਹਨਾਂ ਦਾ ਕਸੂਰ ਇਸ ਕਰਕੇ ਨਹੀਂ ਹੈ ਕਿਉਂਕਿ ਇਹ ਜਿਹੜਾ ਕੁਝ ਕੰਜ਼ਿਊਮ ਕਰ ਰਹੇ ਆ ਸੋਸ਼ਲ ਮੀਡੀਆ ਤੋਂ, ਕਿਉਂਕਿ ਮੇਰੇ ਹਿਸਾਬ ਨਾਲ ਅੱਜ ਯੰਗਸਟਰ ਨਾਲੋਂ ਵੀ ਜ਼ਿਆਦਾ ਸੋਸ਼ਲ ਮੀਡੀਆ ਬਜ਼ੁਰਗ ਕੰਜ਼ਿਊਮ ਕਰਦੇ ਨੇ, ਐਂਡ ਉੱਥੇ ਜੋ ਦੇਖਦੇ ਨੇ ਉਹਨਾਂ ਨੇ ਸੇਮ ਹੀ ਚੀਜ਼ ਬੋਲਤੀ। ਇੱਕ ਵੀਰ ਕਹਿ ਵੀ ਰਹੇ ਨੇ ਵੀ ਗੱਲ ਤਾਂ ਸਹੀ ਆ ਬਜ਼ੁਰਗ ਦੀ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਆਪਾਂ ਨਾ ਇਸੇ ਨੈਗੇਟਿਵਿਟੀ ਨੂੰ ਲੈ ਕੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਦੋਸਤੋ, ਅਸੀਂ ਜਦੋਂ ਘਰੋਂ ਨਿਕਲੇ ਸੀ ਨਾ, ਜਦੋਂ ਆਪਾਂ ਘਰ ਛੱਡ ਕੇ Canada, ਆਸਟ੍ਰੇਲੀਆ, ਕਿਸੇ ਵੀ ਹੋਰ ਮੁਲਕ ਦੇ ਵਿੱਚ ਗਏ ਆ, ਤਾਂ ਅਸੀਂ ਕੁਝ ਆਪਦੇ ਅੰਦਰ ਸੁਪਨੇ ਸੰਜੋ ਕੇ ਗਏ ਆ। ਸਮਾਂ ਲੱਗਦਾ ਹਰ ਚੀਜ਼ ਨੂੰ ਪੂਰੇ ਹੁੰਦਿਆਂ ਨੂੰ, ਟਾਈਮ ਲੱਗਦਾ ਹਰ ਚੀਜ਼ ਨੂੰ ਬਣਨ ਦੇ ਵਿੱਚ। ਕੋਈ ਵੀ ਚੀਜ਼ ਬਾਏ ਦਾ ਨਾਈਟਸ ਬਣ ਕੇ ਰੈਡੀ ਨਹੀਂ ਹੁੰਦੀ। ਜਿੱਥੋਂ ਤੱਕ ਗੱਲ ਨੈਗੇਟਿਵਿਟੀ ਦੀ ਹੈ, ਜਿੱਥੋਂ ਤੱਕ ਲੋਕਾਂ ਦੇ ਇਸ ਪ੍ਰਚਾਰ ਦੀ ਗੱਲ ਆ ਕਿ ਭਾਵੇਂ ਉਹ ਮੁਲਕ ਕੋਈ ਵੀ ਹੋਵੇ, ਜੇ ਤੁਸੀਂ ਇਹ ਸੋਚ ਰਹੇ ਹੋ ਨਾ ਵੀ ਪੰਜਾਬ ਵਿੱਚ ਕੰਮ ਕਰਨ ਵਾਲੇ ਹਰੇਕ ਬੰਦੇ ਨੂੰ ਰਿਸਪੈਕਟ ਮਿਲ ਰਹੀ ਹੈ, ਨਹੀਂ ਮਿਲ ਰਹੀ। ਇੱਥੇ ਵੀ ਜਿਹੜੇ ਚੰਗੇ ਬਿਜ਼ਨਸ ਕਰ ਰਹੇ ਆ, ਜਦੋਂ ਉਹ ਕੁਝ ਬੋਲ ਕੇ ਪਾਉਂਦੇ ਆ ਵੀਡੀਓਜ਼ ਰਾਹੀਂ, ਤਾਂ ਹਜ਼ਾਰਾਂ ਕਮੈਂਟਸ ਹੁੰਦੇ ਨੇ ਉਹਦੇ ਥੱਲੇ ਜੋ ਉੱਥੇ ਵੀ ਨੈਗੇਟਿਵਿਟੀ ਫੈਲਾ ਰਹੇ ਹੁੰਦੇ ਨੇ। ਇਕੱਲੇ Canada ਦੀ ਗੱਲ ਨਹੀਂ ਹੈ, ਇਕੱਲੇ ਆਸਟ੍ਰੇਲੀਆ ਦੀ ਗੱਲ ਨਹੀਂ ਹੈ, ਜਾਂ ਇਕੱਲੇ ਬਾਹਰ ਭੇਜਣ ਨੂੰ ਲੈ ਕੇ ਗੱਲ ਨਹੀਂ ਹੈ। ਮੈਂ ਵੀ ਜਦੋਂ ਕੋਈ Positive ਵੀਡੀਓ ਪਾਉਣ ਦੀ ਕੋਸ਼ਿਸ਼ ਕਰਦਾ, Positive ਪੁਆਇੰਟ ਦੱਸਣ ਦੀ ਕੋਸ਼ਿਸ਼ ਕਰਦਾ, ਤਾਂ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਸਿਰਫ ਮੈਂ ਆਪਦੇ ਕਮੈਂਟ ਵੀ ਕਰ ਦਿੰਦੇ ਆ ਵੀ ਤੇਰੀ ਰੋਟੀ ਖਤਰੇ 'ਚ ਆ। ਰੋਟੀ ਦੀ ਤਾਂ ਪ੍ਰਮਾਤਮਾ ਦੀ ਇੰਨੀ ਕੁ ਕਿਰਪਾ ਹੋਈ ਵੀ ਆ ਵੀ ਆਪਾਂ ਪੰਜ ਸੱਤ ਹੋਰ ਲੋਕਾਂ ਨੂੰ ਵੀ ਖਵਾ ਸਕਦੇ ਹਾਂ, ਚਾਹੇ ਕੰਮ ਅੱਜ ਵੀ ਬੰਦ ਹੋ ਜਾਵੇ। ਕਈ ਵਾਰੀ ਆਪਾਂ ਕਿਸੇ ਬਾਰੇ ਉਨਾ ਕੁ ਜਾਣਦੇ ਹੁੰਦੇ ਆ ਜਿੰਨਾ ਕੁ ਉਹਨੇ ਤੁਹਾਨੂੰ ਕਿਹਾ, ਪਰਮਿਸ਼ਨ ਦਿੱਤੀ ਹੁੰਦੀ ਹੈ ਜਾਣਨ ਦੀ, ਤੇ ਆਪਾਂ ਉਸ ਹਿਸਾਬ ਨਾਲ ਕਮੈਂਟ ਕਰ ਦਿੰਦੇ ਹਾਂ। ਚਲੋ ਉਸ ਗੱਲ ਨੂੰ ਛੱਡੀਏ, ਆਪਾਂ ਗੱਲ ਕਰਨੀ ਆ ਮੇਰੀ ਸਿਰਫ ਮੈਂ ਉਹਨਾਂ ਬੱਚਿਆਂ ਨੂੰ ਸੰਬੋਧਿਤ ਹੋ ਕੇ ਇਹ ਗੱਲ ਕਹਿਣ ਲੱਗਿਆ, ਕਹਿਣ ਜਾ ਰਿਹਾ, ਜਿਹੜੇ ਬੱਚੇ ਅੱਜ ਆਪਦੇ ਮਾਂ ਪਿਓ ਦਾ ਦਰਦ ਲੈ ਕੇ canada ਆਸਟ੍ਰੇਲੀਆ ਗਏ ਨੇ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਪਿਓ ਦਾ ਕਰਜ਼ਾ ਤੇ ਦਿਲ ਦੇ ਵਿੱਚ ਮਾਂ ਦੀਆਂ ਦੁਆਵਾਂ ਨੇ, ਜਿਨ੍ਹਾਂ ਨੂੰ ਪਿੱਛੇ ਦਿਸਦਾ ਕਿ ਸਾਡੇ ਛੋਟੇ ਭੈਣ ਭਰਾ ਲਈ ਅਸੀਂ ਇਨਸਪੀਰੇਸ਼ਨ ਬਣਨਾ। ਇਹਨਾਂ ਗੱਲਾਂ ਨੂੰ ਨਹੀਂ ਸੁਣਨਾ ਅਸੀਂ, ਇਹਨਾਂ ਗੱਲਾਂ ਨੂੰ ਮਨ ਤੇ ਨਹੀਂ ਲਾਉਣਾ। ਇਹ ਵੀਡੀਓ ਮੇਰੀ ਸੇਵ ਕਰਕੇ ਰੱਖ ਲਿਓ। ਉਹ ਹਰ ਬੱਚਾ, ਉਹ ਹਰ ਬਜ਼ੁਰਗ, ਉਹ ਹਰ ਸੁਣਨ ਵਾਲਾ, ਦਸ ਸਾਲ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਜਿੰਨਾ canada ਦਾ ਪੋਲੀਟੀਕਲ ਸਿਸਟਮ ਆ, ਜਿੰਨੇ ਚੰਗੇ ਬਿਜ਼ਨਸ ਆ, ਉਹਨਾਂ ਵਿੱਚ ਬਹੁਤਾ ਨਹੀਂ ਤਾਂ ਚਾਲੀ ਤੋਂ ਪੰਤਾਲੀ ਪਰਸੈਂਟ ਸ਼ੇਅਰ ਸਾਡੇ ਸਟੂਡੈਂਟਸ ਦਾ ਹੋਊਗਾ। ਇਹ ਚੀਜ਼ ਮੈਂ ਅੱਜ ਲਿਖ ਕੇ ਦਿੰਦਾ, ਅੱਜ ਬੋਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਇਹਨੂੰ ਸੇਵ ਕਰਕੇ ਰੱਖ ਲਿਓ। ਅਸੀਂ ਬਿਲਕੁਲ ਢੇਰੀ ਨਹੀਂ ਢਾਉਣੀ ਇਹਨਾਂ ਗੱਲਾਂ ਨੂੰ ਸੁਣ ਕੇ। ਅਸੀਂ ਆਪਦੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਲਈ canada ਗਏ ਹਾਂ ਜਾਂ ਆਸਟ੍ਰੇਲੀਆ ਗਏ ਹਾਂ ਜਾਂ ਘਰ ਛੱਡੇ ਨੇ। ਅਸੀਂ ਉਹ ਗਰੀਬੀ ਕੱਢਣੀ ਆ ਘਰ ਦੇ ਵਿੱਚੋਂ ਜਿਹੜੀ ਸਾਡੇ ਮਾਂ ਪਿਓ ਜਿਹਦੇ ਹ- ਥੱਲੇ ਦੱਬੇ ਰਹਿ ਗਏ, ਜਿਨ੍ਹਾਂ ਨੇ ਉਹਨਾਂ ਦੀ ਉਹਨਾਂ ਦੀ ਜਵਾਨੀ ਉਸ ਗਰੀਬੀ ਨੇ ਖਾ ਲਈ ਜਾਂ ਉਸ ਫਾਈਨੈਂਸ਼ੀਅਲ ਕ੍ਰਾਈਸਿਸ ਨੇ ਖਾ ਲਈ, ਤੇ ਉਹਨਾਂ ਨੇ ਸਾਡੇ ਵਿੱਚ ਦੀ ਸੁਪਨੇ ਦੇਖੇ ਨੇ। ਮੈਂ ਇਹ ਨਵੇਂ ਜਾਣ ਵਾਲਿਆਂ ਲਈ ਗੱਲ ਨਹੀਂ ਕਰ ਰਿਹਾ। ਜੇ ਤੁਸੀਂ ਜਿਹੜੇ ਨਹੀਂ ਜਾਣਾ ਚਾਹੁੰਦੇ ਨਾ ਜਾਓ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ canada ਅੱਜ ਬੈਠੇ ਨੇ, ਜਿਹੜੇ ਪਹੁੰਚ ਚੁੱਕੇ ਨੇ, ਜਿਨ੍ਹਾਂ ਕੋਲੇ ਆਪਸ਼ਨ, ਹਰ ਬੰਦੇ ਕੋਲੇ ਆਪਸ਼ਨ ਨਹੀਂ ਹੈ ਪਿੱਛੇ ਮੁੜਨ ਦੀ। ਬਹੁਤ ਸੌਖਾ ਵਾ ਕਿਸੇ ਨੂੰ ਇਹ ਕਹਿ ਦੇਣਾ ਵੀ ਪਿੱਛੇ ਮੁੜ ਜਾਓ, ਵਾਪਸ ਆ ਜਾਓ। ਬਹੁਤੇ ਲੋਕ ਆਪਦਾ ਸਭ ਕੁਝ ਖਤਮ ਕਰਕੇ ਫੇਰ canada ਪਹੁੰਚੇ ਆ ਜਾਂ ਆਸਟ੍ਰੇਲੀਆ ਪਹੁੰਚੇ ਆ, ਤੇ ਉਹਨਾਂ ਨੂੰ ਸਾਡੇ ਹੌਸਲਿਆਂ ਦੀ ਲੋੜ ਆ। ਉਹਨਾਂ ਨੂੰ ਸਾਡੀ ਇੱਕ ਚੰਗੀ ਗੱਲ ਕੀਤੀ ਕਿਸੇ ਇਨਸਾਨ ਨੂੰ ਕਈ ਵਾਰੀ ਪਾਰ ਲੰਘਾ ਦਿੰਦੀ ਆ। ਸਾਡੇ ਸ਼ਬਦਾਂ ਦੇ ਵਿੱਚ ਕਿੰਨੀ ਤਾਕਤ ਆ ਇਸ ਬਾਰੇ ਸਾਨੂੰ ਆਪ ਨੂੰ ਵੀ ਨਹੀਂ ਪਤਾ। ਕਿਸੇ ਬਾਰੇ ਬੋਲੇ ਗਏ ਚੰਗੇ ਲਫ਼ਜ਼ ਤੁਹਾ ਕਿਸੇ ਇਨਸਾਨ ਦੀ ਮਰਜ਼ ਦੇ ਦਵਾ ਦਵਾਈ ਬਣ ਜਾਂਦੇ ਨੇ ਤੁਹਾਡੀ। ਇਸ ਲਈ ਜਿਹੜਾ ਤੁਹਾਡੇ ਆਸੇ-ਪਾਸੇ ਕੋਈ ਤੁਹਾਡੇ ਬੱਚਾ ਜਿਹੜਾ ਹਜੇ ਜਿਹਨੇ ਜਾਣਾ, ਉਹਨੂੰ ਤੁਸੀਂ ਨੈਗੇਟਿਵ ਕਰ ਦਿਓ, ਕੋਈ ਪ੍ਰੋਬਲਮ ਨਹੀਂ। ਤੁਸੀਂ ਨਹੀਂ ਭੇਜਣਾ ਚਾਹੁੰਦੇ ਉਹਨੂੰ ਨੈਗੇਟਿਵ ਕਰੋ, ਜਿੰਨਾ ਮਰਜ਼ੀ ਨੈਗੇਟਿਵ ਕਰ ਦਿਓ, ਮੈਨੂੰ ਕੋਈ ਪਰਵਾਹ ਨਹੀਂ। ਪਰ ਜਿਹੜੇ ਬੱਚੇ ਉੱਥੇ ਪਹੁੰਚ ਚੁੱਕੇ ਨੇ ਤੇ ਜਿਨ੍ਹਾਂ ਕੋਲੇ ਆਪਸ਼ਨ ਨਹੀਂ ਗੀ ਵਾਪਸ ਮੁੜਨ ਦੀ, ਪਲੀਜ਼ ਉਹਨਾਂ ਦਾ ਖਿਆਲ ਰੱਖੋ। ਤੇ ਮੇਰੀ ਆ ਵੀਰਾਂ ਨੂੰ ਵੀ ਬੇਨਤੀ ਆ ਜਿਨ੍ਹਾਂ ਨੇ ਮਾਈਕ ਬਾਜ਼ਾਰੋਂ ਮਿਲ ਜਾਂਦੇ ਨੇ, ਪਰ ਇਹਨਾਂ ਦੀ ਵਰਤੋਂ ਤੇ ਦੁਰਵਰਤੋਂ ਦਾ ਖਿਆਲ ਅਸੀਂ ਰੱਖਣਾ।
ਦੇਖੋ, ਬੱਚੇ ਮੂਹਰੇ ਖੜ੍ਹੇ ਨੇ, ਉਹ ਵੀਜ਼ਾ ਲਵਾ ਕੇ ਉਹ ਤਾਂ ਚਲੇ ਗਏ ਹੁਣ। ਪਤਾ ਨਹੀਂ ਉਹ ਪਿਓ ਨੇ ਕਿਵੇਂ ਉਹ ਆਪਦੀ ਧੀ ਭੇਜੀ ਹੋਊਗੀ ਜਿਹੜੀ ਮੂਹਰੇ ਖੜ੍ਹ ਕੇ ਸੁਣ ਰਹੀ ਆ ਉਹ ਬਜ਼ੁਰਗ ਦੀ ਗੱਲ। ਦੇਖੋ, ਇਹ ਮਹਾਰਾਜ ਨੇ ਕਿਹਦੀ ਜ਼ਿੰਦਗੀ ਕਿਵੇਂ ਦੀ ਲਿਖੀ ਹੈ, ਇਹਦੇ ਬਾਰੇ ਕੁਛ ਨਹੀਂ ਪਤਾ ਹੁੰਦਾ। ਕਦੋਂ ਉਹ ਤੁਹਾਨੂੰ ਫਰਸ਼ੋਂ ਅਰਸ਼ ਚੜ੍ਹਾ ਦਿੰਦਾ, ਇਹ ਕਿਸੇ ਨੂੰ ਨਹੀਂ ਪਤਾ। ਬਸ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ, ਮਿਹਨਤ ਦਾ ਤੁਹਾਡੇ ਅੰਦਰ ਹੁਨਰ ਹੋਣਾ ਚਾਹੀਦਾ, ਤੁਹਾਡੇ ਅੰਦਰ ਲੱਗੇ ਰਹਿਣ ਦੀ ਤਾਕਤ ਹੋਣੀ ਚਾਹੀਦੀ ਹੈ। ਸੋ ਦੋਸਤੋ, ਇਹ ਵੀਡੀਓ ਮੈਂ ਇਸ ਕਰਕੇ ਬਣਾਈ ਆ, ਸਿਰਫ ਉਹਨਾਂ ਬੱਚਿਆਂ ਵਾਸਤੇ ਬਣਾਈ ਆ। ਮੈਂ ਫੇਰ ਦੁਬਾਰੇ ਕਹਿਣਾ ਚਾਹੁੰਦਾ, ਜਿਹੜੇ ਹਜੇ ਨਹੀਂ ਗਏ ਨਾ, ਉਹਨਾਂ ਨੂੰ ਜਿੰਨਾ ਮਰਜ਼ੀ ਨੈਗੇਟਿਵ ਕਰ ਲਓ, ਕੋਈ ਬਿਗ ਡੀਲ ਨਹੀਂ ਹੈ, ਕਰ ਦਿਓ, ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਨਾ ਭੇਜੋ। ਪਰ ਜਿਹੜੇ ਉੱਥੇ ਪਹੁੰਚੇ ਹੋਏ ਨੇ ਨਾ, ਉਹਨਾਂ ਲਈ ਤੁਹਾਡੇ ਮੂੰਹ ਚੋਂ, ਤੁਹਾਡੇ ਦਿਲ ਚੋਂ ਦੁਆ ਹੀ ਨਿਕਲਣੀ ਚਾਹੀਦੀ ਆ। ਉਹ ਪਹੁੰਚ ਚੁੱਕੇ ਨੇ ਉੱਥੇ ਤੇ ਉਹਨਾਂ ਦੇ ਮਾਂ ਪਿਓ ਨੇ ਆਪਦੀ ਸਾਰੀ ਸਾਰੀ ਜ਼ਿੰਦਗੀ ਦੀ ਪੂੰਜੀ ਉਹਨਾਂ ਦੇ ਉੱਤੇ ਇਨਵੈਸਟ ਕੀਤੀ ਆ। ਉਹਨਾਂ ਵੱਲ ਝਾਕ ਰਹੇ ਨੇ ਉਹਨਾਂ ਦੇ ਛੋਟੇ ਭੈਣ ਭਰਾ, ਮਾਂ ਪਿਓ। ਉਹਨਾਂ ਨੂੰ ਇਹ ਆ ਵੀ ਸਾਡਾ ਪੁੱਤ ਕੁਛ ਬਣ ਕੇ ਆਪਦੇ ਭੈਣਾਂ ਭਰਾਵਾਂ ਦਾ, ਆਪਦੇ ਪਰਿਵਾਰ ਦਾ ਕੁਛ ਸਵਾਰੂਗਾ। ਇਸ ਲਈ ਥੋੜ੍ਹਾ ਜਿਹਾ ਆਪਾਂ ਮਤਲਬ ਕਿਹੜੇ ਸਿਸਟਮ ਵੱਲ ਨੂੰ ਅਸੀਂ ਤੁਰ ਪਏ ਹਾਂ। ਸਿਰਫ ਤੇ ਸਿਰਫ ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਸਾਨੂੰ ਸਵਾਦ ਆਉਣ ਲੱਗ ਗਿਆ ਨੈਗੇਟਿਵਿਟੀ ਦੇ ਵਿੱਚ। ਪਤਾ ਇਹ ਬਹੁਤ ਭਿਅੰਕਰ ਤੇ ਬਹੁਤ ਖਤਰਨਾਕ ਬਿਮਾਰੀ ਅਸੀਂ ਆਪਦੇ ਆਪ ਨੂੰ ਲਾ ਲਈ ਆ। ਅਸੀਂ ਕੋਈ ਵੀ ਗੱਲ, ਜਿਹੜੀ ਵੀ ਗੱਲ ਦੇ ਵਿੱਚ ਨੈਗੇਟਿਵਿਟੀ ਹੈ ਨਾ, ਜਿਹਦੇ ਵੀ ਅਸੀਂ ਕਿਸੇ ਦੀ ਲੜਾਈ ਹੁੰਦੀ ਹੋਵੇ, ਕਿਸੇ ਨੂੰ ਗਾਲਾਂ ਕੱਢਣੀਆਂ ਹੋਣ, ਅਸੀਂ ਉੱਥੇ ਇੱਕ ਮਿੰਟ 'ਚ ਪਹੁੰਚ ਜਾਂਦੇ ਹਾਂ। ਕਿਸੇ ਨੂੰ ਸ਼ਾਬਾਸ਼ੀ ਤੇ ਹੱਲਾਸ਼ੇਰੀ ਦੇਣੀ ਹੋਵੇ, ਸਾਡੇ ਮੂੰਹ ਬੰਦ ਹੋ ਜਾਂਦੇ ਆ। ਦੋਸਤੋ, ਆਪਾਂ ਇਹਨਾਂ ਚੀਜ਼ਾਂ 'ਚੋਂ ਉੱਪਰ ਉੱਠ ਕੇ ਸੋਚੀਏ। ਸਾਡੇ ਭਰਾ, ਭਤੀਜੇ, ਭੈਣਾਂ, ਬੱਚੇ ਸਾਡੇ ਪਹੁੰਚੇ ਨੇ ਬਾਹਰ, ਅਸੀਂ ਜੇ ਉਹਨਾਂ ਦੇ ਨਾਲ ਨਹੀਂ ਖੜਾਂਗੇ, ਯਾਰ ਤੁਸੀਂ ਫਾਈਨੈਂਸ਼ੀਅਲੀ ਨਹੀਂ ਖੜ ਸਕਦੇ, ਤੁਸੀਂ ਉਹਨਾਂ ਨੂੰ ਕੋਈ ਸਹਾਰਾ ਨਹੀਂ ਦੇ ਸਕਦੇ, ਤੁਸੀਂ ਉਹਨਾਂ ਵਾਸਤੇ ਉਹਨਾਂ ਨੂੰ ਕੰਮ ਨਹੀਂ ਲੱਭ ਕੇ ਦੇ ਸਕਦੇ, ਐਟ ਲੀਸਟ ਉਹਨਾਂ ਵਾਸਤੇ ਚੰਗੇ ਬੋਲ ਤਾਂ ਬੋਲ ਸਕਦੇ ਆ ਨਾ, ਉਹਨਾਂ ਵਾਸਤੇ ਇੱਕ ਦੁਆ ਤਾਂ ਕਰ ਸਕਦੇ ਆ ਨਾ। ਸੋ ਮੇਰੀ ਬਜ਼ੁਰਗਾਂ ਨੂੰ ਵੀ ਇਹ ਬੇਨਤੀ ਆ, ਤੁਸੀਂ ਦੁਆ ਕਰੋ ਉਹਨਾਂ ਵਾਸਤੇ, ਉਹਨਾਂ ਵਾਸਤੇ ਉਹਨਾਂ ਨੂੰ ਦੁਆਵਾਂ ਦਿਓ ਕਿ ਉਹਨਾਂ ਦਾ ਆਉਣ ਵਾਲਾ ਜਿਹੜਾ ਜੀਵਨ ਆ ਉਹ ਸਕਸੈਸਫੁਲ ਹੋਵੇ। ਉਹ ਘਰ ਵੀ ਬਣਾਉਣ, ਉਹ ਘਰ ਇੱਕ ਘਰ ਨਹੀਂ, ਪੰਜ ਪੰਜ ਸੱਤ ਸੱਤ ਘਰ ਹੋਣ ਉਹਨਾਂ ਦੇ, ਉਹਨਾਂ ਦੇ ਪੰਜਾਬ 'ਚ ਵੀ ਕੋਠੀਆਂ ਹੋਣ, ਉਹਨਾਂ ਦੀਆਂ Canada ਆਸਟ੍ਰੇਲੀਆ ਵੀ ਕੋਠੀਆਂ ਹੋਣ। ਸੋ ਮੇਰੀ ਇਹ ਬੇਨਤੀ ਹੈ, ਬਸ ਇੰਨੀ ਕੁ ਬੇਨਤੀ ਕਰਨ ਲਈ ਮੈਂ ਲਾਈਵ ਆਇਆ ਸੀ। ਮੈਨੂੰ ਪਤਾ ਕਈ ਵਾਰੀ ਅਸੀਂ Positive ਗੱਲਾਂ ਅੱਜ ਕੱਲ੍ਹ ਸਾਨੂੰ ਬਹੁਤਾ ਜ਼ਿਆਦਾ ਸਾਡੇ ਮਨ ਦੇ ਉੱਤੇ ਅਸਰ ਕਰਨ ਉਹ ਘਟੀਆਂ ਹੋਈਆਂ ਨੇ, ਅਸੀਂ ਨੈਗੇਟਿਵਿਟੀ ਵੱਧ ਇੰਜੋਏ ਕਰਦੇ ਹਾਂ। ਕਿਸੇ ਜਗ੍ਹਾ ਦੇ ਉੱਤੇ ਕੋਈ ਬੇਫਾਲਤੂ ਜੇ ਦੋ ਬੰਦੇ, ਮੁੰਡਾ ਕੁੜੀ, ਕਮੈਂਟੋ ਕਮੈਂਟੀ ਜਾਂ ਲਾਈਵ ਚੈਟ ਦੇ ਵਿੱਚ ਲੜ ਰਹੇ ਹੋਣ, ਤਾਂ ਅਸੀਂ ਉੱਥੇ ਦੋ ਦੋ ਹਜ਼ਾਰ ਬੰਦਾ ਵੀ ਸੁਣ ਕੇ ਅਸੀਂ ਉਹਨੂੰ ਸ਼ੇਅਰ ਵੀ ਕਰ ਦਿੰਦੇ ਹਾਂ ਅੱਗੇ ਦੀ ਅੱਗੇ। ਪਰ Positive ਗੱਲਾਂ ਸਾਡੇ ਅੱਜ ਹੁਣ ਸਾਡੇ ਸਿਸਟਮ ਹੀ ਇਹ ਜਿਹਾ ਬਣ ਗਿਆ ਕਿ ਸਾਡੇ 'ਤੇ ਅਸਰ ਕਰਨਾ ਉਹ ਘੱਟ ਗਈਆਂ, ਇੰਨੀ ਕੁ ਸਾਨੂੰ ਨੈਗੇਟਿਵਿਟੀ ਨੇ ਘੇਰ ਲਿਆ। ਪਰ ਸੋਚਣਾ ਤਾਂ ਪਊਗਾ, ਸੋਚਣ ਵਾਲੀ ਗੱਲ ਆ। ਇਸ ਲਈ ਮੇਰੀ ਇਹ ਬੇਨਤੀ ਆ, ਮੇਰੀ ਯੂਟਿਊਬਰਸ ਨੂੰ ਵੀ ਬੇਨਤੀ ਆ, Positive Positive ਚੀਜ਼ਾਂ ਲੈ ਕੇ ਆਓ ਮੂਹਰੇ।
ਜਾਂ ਤਾਂ ਉਹ Positive ਲੋਕ ਜਿਹੜੇ ਕੁਝ ਕਰ ਰਹੇ ਨੇ, ਜਿਹੜੇ ਕੁਝ ਕਰ ਸਕਦੇ ਨੇ, ਉਹ ਸ਼ਾਇਦ ਤੁਹਾਨੂੰ ਟਾਈਮ ਹੀ ਨਹੀਂ ਦਿੰਦੇ ਵੀ ਉਹ ਤੁਸੀਂ ਉਹਨਾਂ ਨੂੰ ਉਹਨਾਂ ਕੋਲੇ ਆਪਦਾ ਮਾਈਕ ਲੈ ਕੇ ਜਾ ਸਕੋ। ਫਿਰ ਤੁਸੀਂ ਉਹਨਾਂ ਲੋਕਾਂ ਨੂੰ ਲੱਭ ਲੈਂਦੇ ਆ ਜਿਹੜੇ ਵਿਹਲੇ ਬੈਠੇ ਆ ਸਿਰਫ ਤੇ ਸਿਰਫ ਨੈਗੇਟਿਵਿਟੀ ਫੈਲਾਉਣ ਲਈ। ਪਰ ਮੇਰੀ ਉਹਨਾਂ ਬੱਚਿਆਂ ਨੂੰ ਬੇਨਤੀ ਆ, ਬੰਦ ਕਰ ਦਿਓ ਇਹਨਾਂ ਲੋਕਾਂ ਨੂੰ ਸੁਣਨਾ, ਬੰਦ ਕਰ ਦਿਓ ਇਹਨਾਂ ਲੋਕਾਂ ਦੀਆਂ ਗੱਲਾਂ ਤੇ ਗੌਰ ਕਰਨਾ। ਸਿਰਫ ਗੌਰ ਕਰੋ ਆਪਦੇ ਪਰਿਵਾਰ ਦੇ ਉੱਤੇ, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਕਿਵੇਂ ਭੇਜਿਆ ਇਹਨਾਂ ਚੀਜ਼ਾਂ ਦੇ ਉੱਤੇ, ਤੁਹਾਡੇ ਮਾਂ ਪਿਓ ਦੀ ਤੁਹਾਡੇ ਤੋਂ ਕੀ ਆਸਾਂ ਨੇ ਇਹਨਾਂ ਚੀਜ਼ਾਂ ਦੇ ਉੱਤੇ, ਤੁਹਾਡੇ ਮਗਰ ਤੁਹਾਡੀਆਂ ਭੈਣਾਂ ਭਰਾਵਾਂ ਦੀਆਂ ਤੁਹਾਡੇ ਤੋਂ ਕੀ ਆਸਾਂ ਨੇ ਇਹਨਾਂ ਚੀਜ਼ਾਂ ਦੇ ਉੱਤੇ। ਹੋਰ ਕਿਸੇ ਵੀ ਗੱਲਬਾਤ ਗੱਲ ਵੱਲ ਗੌਰ ਕਰਨ ਦੀ ਲੋੜ ਨਹੀਂ। ਆਪਦਾ ਸਿਰਫ ਤੇ ਸਿਰਫ ਆਪਦਾ ਫੋਕਸ, ਆਪਦਾ ਨਿਸ਼ਾਨਾ ਇੱਕ ਮਿੱਥ ਲਓ, ਉਹਦੇ ਤੇ ਬਣਾ ਕੇ ਰੱਖੋ। ਹੋਰ ਸਾਰੀਆਂ ਗੱਲਾਂ ਗਲਤ ਸਾਬਤ ਹੋ ਜਾਣੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਤੁਸੀਂ ਕਰਕੇ ਦਿਖਾਉਣੀਆਂ ਨੇ ਇਹ। ਅੱਜ ਚੈਲੰਜ ਲੈ ਲਓ ਇਹਨਾਂ ਚੀਜ਼ਾਂ ਨੂੰ ਕਿ ਤੁਸੀਂ ਕਰਕੇ ਦਿਖਾਉਣੀਆਂ ਨੇ ਗਲਤ ਸਾਬਤ। ਇੰਨਾ ਕਹਿਣਾ ਦੋਸਤੋ, ਖਿਮਾ ਦਾ ਜਾਚਕ ਹਾਂ ਜੀ। ਸਤਿ ਸ਼੍ਰੀ ਅਕਾਲ।